ਸਿਹਤਮੰਦ ਜੀਵਨ ਜਿਉਣ ਦੇ ਲਈ ਚੰਗੀ ਸਿਹਤ ਜਾਂ ਚੰਗਾ ਖਾਣਾ ਪੀਣਾ ਹੀ ਜ਼ਰੂਰੀ ਨਹੀਂ ਹੈ, ਸਗੋਂ ਇਸ ਦੇ ਲਈ ਸਫਾਈ ਵੀ ਜ਼ਰੂਰੀ ਹੈ। ਤੇ ਘਰ ਦੇ ਵਿੱਚ ਬਹੁਤ ਸਾਰੇ ਲੋਕ ਸਾਫ਼ ਸਫਾਈ ਦਾ ਧਿਆਨ ਰੱਖਦੇ ਨੇ, ਹਰ ਰੋਜ਼ ਝਾੜੂ ਪੋਚਾ ਵੀ ਲਗਾਉਂਦੇ ਨੇ, ਡਸਟਿੰਗ ਵੀ ਕਰਦੇ ਨੇ, ਪਰ ਘਰ ਦੇ ਵਿੱਚ ਕੁਝ ਥਾਵਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵੱਲ ਅਸੀਂ ਧਿਆਨ ਨਹੀਂ ਦਿੰਦੇ। ਉਹਨਾਂ ਦੇ ਵੱਲ ਜਦੋਂ ਅਸੀਂ ਧਿਆਨ ਨਹੀਂ ਦਿੰਦੇ ਤਾਂ ਫਿਰ ਸਾਨੂੰ ਕਈ ਤਰ੍ਹਾਂ ਦੀਆਂ ਸਿਹਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਗੱਦੇ, ਚਾਦਰਾਂ ਤੇ ਸਿਰਹਾਣਿਆਂ ਦੇ ਕਵਰ ਇਸ ਦੇ ਵਿੱਚ ਸ਼ਾਮਿਲ ਨੇ ਜਿਨ੍ਹਾਂ ਦੇ ਵੱਲ ਅਸੀਂ ਧਿਆਨ ਨਹੀਂ ਦਿੰਦੇ। ਜ਼ਿਆਦਾਤਰ ਲੋਕ ਵਧੀਆ ਤੇ ਆਰਾਮਦਾਇਕ ਨੀਂਦ ਲਈ ਸਿਰਹਾਣੇ ਦੀ ਵਰਤੋਂ ਕਰਦੇ ਨੇ, ਪਰ ਜੇਕਰ ਇਸ ਨੂੰ ਸਾਫ਼ ਨਾ ਕੀਤਾ ਗਿਆ ਹੋਵੇ ਤਾਂ ਸਿਹਤ ਦੇ ਲਈ ਖਤਰਨਾਕ ਵੀ ਹੋ ਸਕਦਾ ਹੈ ਤੇ ਇਸ ਨੂੰ ਲੈ ਕੇ ਇੱਕ ਖੋਜ ਵੀ ਹੋਈ ਹੈ। ਅਮਰੀਕੀ ਐਨਜੀਓ ਨੈਸ਼ਨਲ ਸਲੀਪ ਫਾਊਂਡੇਸ਼ਨ ਦੇ ਇੱਕ ਤਾਜ਼ਾ ਅਧਿਐਨ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਸਿਰਹਾਣੇ ਦੇ ਕਵਰ ਦੇ ਵਿੱਚੋਂ ਟਾਇਲਟ ਸੀਟ ਨਾਲੋਂ ਵੀ ਜ਼ਿਆਦਾ ਬੈਕਟੀਰੀਆ ਹੁੰਦੇ ਨੇ। ਸਿਰਹਾਣੇ ਦੇ ਕਵਰ ਨੂੰ ਘੱਟ ਧੋਤਾ ਜਾਂਦਾ ਹੈ, ਇਸ ਕਰਕੇ ਇਹਨਾਂ ਕਵਰਾਂ ਦੇ ਵਿੱਚ ਬੈਕਟੀਰੀਆ ਇਕੱਠੇ ਹੋ ਜਾਂਦੇ ਨੇ ਤੇ ਜੇਕਰ ਚਾਦਰਾਂ, ਕੰਬਲ ਅਤੇ ਸਿਰਹਾਣਿਆਂ ਦੇ ਕਵਰਾਂ ਨੂੰ ਨਿਯਮਤ ਤੌਰ ਤੇ ਸਾਫ਼ ਨਾ ਕੀਤਾ ਜਾਵੇ ਤਾਂ ਉਹਨਾਂ ਦੇ ਵਿੱਚ ਖਤਰਨਾਕ ਮਾਤਰਾ ਦੇ ਵਿੱਚ ਬੈਕਟੀਰੀਆ ਇਕੱਠੇ ਹੋ ਸਕਦੇ ਨੇ। ਰਿਪੋਰਟ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜੇਕਰ ਇਹਨਾਂ ਨੂੰ 4 ਹਫ਼ਤਿਆਂ ਲਈ ਗੰਦੀ ਹਾਲਤ ਦੇ ਵਿੱਚ ਛੱਡਿਆ ਜਾਵੇ ਤਾਂ ਪ੍ਰਤੀ ਵਰਗ ਇੰਚ ਲੱਖਾਂ ਬੈਕਟੀਰੀਆ ਯੂਨਿਟ ਬਣ ਜਾਣਗੇ। ਅਧਿਐਨ ਦੌਰਾਨ ਤਿਆਰ ਕੀਤੀ ਗਈ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਇੱਕ ਹਫ਼ਤੇ ਦੀ ਵਰਤੋਂ ਤੋਂ ਬਾਅਦ ਤੁਹਾਡੇ ਸਿਰਹਾਣੇ ਦੇ ਕਵਰ ਤੇ 17,000 ਤੋਂ ਵੱਧ ਬੈਕਟੀਰੀਆ ਇਕੱਠੇ ਹੋ ਸਕਦੇ ਨੇ। ਜੇਕਰ ਇਸ ਨੂੰ ਇੱਕ ਮਹੀਨੇ ਤੱਕ ਨਾ ਧੋਤਾ ਜਾਵੇ ਤਾਂ ਪ੍ਰਤੀ ਵਰਗ ਇੰਚ 3 ਤੋਂ 5 ਮਿਲੀਅਨ ਬੈਕਟੀਰੀਆ ਇਕੱਠੇ ਹੋ ਸਕਦੇ ਨੇ। ਰਿਸਰਚ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਸਿਰਹਾਣੇ ਦੇ ਕਵਰਾਂ ਤੇ ਇਕੱਠੇ ਹੋਏ ਬੈਕਟੀਰੀਆ ਦੇ ਵਿੱਚ ਕਈ ਤਰ੍ਹਾਂ ਦੇ ਬੈਕਟੀਰੀਆ ਹੁੰਦੇ ਨੇ, ਜਿਨ੍ਹਾਂ ਦੇ ਵਿੱਚ gram positive rod, gram negative rod, bacilli ਤੇ ਗ੍ਰਾਮ ਪੋਜ਼ਿਟਿਵ ਕੋਕੀ ਸ਼ਾਮਿਲ ਹੁੰਦੇ ਨੇ। ਮਾਹਿਰਾਂ ਦਾ ਕਹਿਣਾ ਹੈ ਕਿ ਭਾਵੇਂ ਇਹਨਾਂ ਦੇ ਵਿੱਚੋਂ ਕੁਝ ਬਹੁਤੇ ਨੁਕਸਾਨ ਤਾਂ ਨਹੀਂ ਹਨ, ਪਰ ਇਹਨਾਂ ਦੇ ਸਿਹਤ ਤੇ ਗੰਭੀਰ ਪ੍ਰਭਾਵ ਪੈ ਸਕਦੇ ਨੇ। ਜੇਕਰ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਸਿਹਤ ਮਾਹਿਰ ਕਹਿੰਦੇ ਨੇ ਕਿ ਗੰਦੇ ਸਿਰਹਾਣਿਆਂ ਤੇ ਸੌਣ ਨਾਲ ਉਹਨਾਂ ਤੇ ਬੈਕਟੀਰੀਆ ਤੇ ਫੰਗਸ ਇਕੱਠੇ ਹੋ ਜਾਂਦੇ ਨੇ, ਜਿਸ ਦਾ ਸਿਹਤ ਤੇ ਮਾੜਾ ਅਸਰ ਪੈਂਦਾ ਹੈ। ਇਸ ਦੇ ਨਾਲ ਫਿੰਸੀਆਂ, ਚਮੜੀ ਤੇ ਧੱਫੜ ਤੇ ਹੋਰ ਚਮੜੀ ਦੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਇਸ ਦੇ ਨਾਲ ਗੰਦੇ ਸਿਰਹਾਣੇ ਵਰਤਣ ਨਾਲ ਐਕਜ਼ੀਮਾ ਅਤੇ ਖੁਰਕ ਵਰਗੇ ਫੰਗਲ ਇਨਫੈਕਸ਼ਨਾਂ ਦਾ ਖਤਰਾ ਵੀ ਵੱਧ ਜਾਂਦਾ ਹੈ। ਇਸ ਦੇ ਨਾਲ ਸਾਹ ਸੰਬੰਧੀ ਸਮੱਸਿਆਵਾਂ ਵੀ ਹੋ ਸਕਦੀਆਂ ਨੇ। ਗੰਦੇ ਸਿਰਹਾਣਿਆਂ ਤੇ ਚਾਦਰਾਂ ਕਾਰਨ ਦਮੇ ਦੀਆਂ ਸਮੱਸਿਆਵਾਂ ਵਧਣ ਦੀ ਸੰਭਾਵਨਾ ਵਧੇਰੇ ਹੁੰਦੀ ਹੈ। ਬੇਸ਼ੱਕ ਅਸੀਂ ਇਸ ਨੂੰ ਇੱਕ ਹਫ਼ਤੇ ਬਾਅਦ ਧੋ ਲਈਏ, ਇੱਕ ਹਫ਼ਤੇ ਬਾਅਦ ਇਹਨਾਂ ਨੂੰ ਧੋਤਾ ਜਾ ਸਕਦਾ, ਪਰ ਧੋਣ ਦਾ ਵੀ ਸਹੀ ਤਰੀਕਾ ਕੀ ਹੋਣਾ ਚਾਹੀਦਾ, ਇਸ ਦੇ ਵਿੱਚ ਇਹ ਜਾਣਨਾ ਵੀ ਜ਼ਰੂਰੀ ਹੈ। ਇਸ ਲਈ ਗਰਮ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਦੇ ਵਿੱਚ ਡਿਟਰਜੈਂਟ ਪਾ ਕੇ ਇਸ ਨੂੰ 30 ਮਿੰਟ ਲਈ ਡਿਪ ਕਰ ਦੇਵੋ ਤੇ ਉਸ ਤੋਂ ਬਾਅਦ ਇਸ ਨੂੰ ਧੋ ਦੇਵੋ। ਇੱਥੇ ਇਹ ਗੱਲ ਵੀ ਧਿਆਨਯੋਗ ਹੈ ਕਿ ਪਾਣੀ ਜਿੰਨਾ ਗਰਮ ਹੋਏਗਾ, ਬੈਕਟੀਰੀਆ ਤੇ ਕੀਟਾਣੂ ਉਨੀ ਜਲਦੀ ਖਤਮ ਹੋਣਗੇ। ਸਿਰਹਾਣੇ, ਬੈੱਡ ਸ਼ੀਟ ਧੋਣ ਲਈ ਸਿਰਕੇ ਤੇ ਬੇਕਿੰਗ ਸੋਡੇ ਦੀ ਵਰਤੋਂ ਵੀ ਕੀਤੀ ਜਾ ਸਕਦੀ ਹੈ। ਸੋ ਜਿੱਥੇ ਘਰ ਦੀ ਸਫਾਈ ਜ਼ਰੂਰੀ ਆ, ਉਸ ਦੇ ਨਾਲ ਜਿਹੜੇ ਸਾਡੇ bed sheet ਨੇ ਜਾਂ ਸਿਰਹਾਣਿਆਂ ਦੇ ਕਵਰ ਨੇ, ਉਹਨਾਂ ਨੂੰ ਵੀ ਸਾਫ਼ ਕਰਨਾ ਜ਼ਰੂਰੀ ਆ, ਤਾਂ ਜੋ ਅਸੀਂ ਚਮੜੀ ਦੀਆਂ ਜੋ ਸਮੱਸਿਆਵਾਂ ਨੇ ਉਹਨਾਂ ਤੋਂ ਬਚ ਸਕੀਏ।